ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਡੀਸੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਦਰਅਸਲ ਇਸੇ ਦਰਮਿਆਨ ਇਕੱਠੇ ਹੋਏ ਕਿਸਾਨ ਆਗੂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਰਾਲੀ ਨੂੰ ਲੈ ਕੇ ਇੱਕ ਵੱਡੀ ਸਮੱਸਿਆ ਖੜੀ ਹੋਣ ਵਾਲੀ ਹੈ, ਕਿਉਂਕਿ ਪਰਾਲੀ ਨੂੰ ਸਾੜਨ ਨੂੰ ਲੈ ਕੇ ਜਿੱਥੇ ਵੱਖੋ ਵੱਖਰੀਆਂ ਥਾਵਾਂ ਤੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਤੇ ਉੱਥੇ ਹੀ ਪਰਾਲੀ ਦਾ ਨਿਪਟਾਰਾ ਕਰਨ ਦੇ ਲਈ ਉਹਨਾਂ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਹੈ ਕਿ ਜਿਹੜੀਆਂ ਮਸ਼ੀਨਰਾਂ ਨੇ, ਜਿਹੜੀ ਮਸ਼ੀਨਰੀ ਹੈ, ਉਹ ਕਿਸਾਨਾਂ ਨੂੰ ਮੁਹੱਈਆ ਕਰਵਾਈ ਜਾਏ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸੁਪਰ ਫੀਡਰ ਨੇ, ਉਹਨਾਂ ਦੇ ਨਾਲ ਕਈ ਥਾਈਂ ਜਿਹੜੇ ਇਸ ਪਰਾਲੀ ਦਾ ਜਿਹੜਾ ਪ੍ਰਬੰਧਨ ਆ ਉਹ ਕੀਤਾ ਜਾਂਦਾ, ਪਰ ਕਈ ਥਾਈਂ ਜਿਹੜੇ ਕਿਸਾਨਾਂ ਦੇ ਖੇਤ ਛੋਟੇ ਨੇ, ਜਿੱਥੇ ਵੱਡੀਆਂ ਮਸ਼ੀਨਾਂ ਨਹੀਂ ਜਾਂਦੀਆਂ, ਤਾਂ ਉਹਨਾਂ ਦੇ ਲਈ ਅਜਿਹੀ ਕਿਸੇ ਮਸ਼ੀਨ ਦਾ ਪ੍ਰਬੰਧ ਕੀਤਾ ਜਾਵੇ ਜਿਸ ਨਾਲ ਕਿ ਆਸਾਨੀ ਦੇ ਨਾਲ ਉਹਨਾਂ ਖੇਤਾਂ ਦੇ ਵਿੱਚ ਵੀ ਪਰਾਲੀ ਦਾ ਪ੍ਰਬੰਧਨ ਹੋ ਸਕੇ। ਉੱਥੇ ਹੀ ਦੱਸ ਦਈਏ ਕਿ ਇਸ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਪਰਾਲੀ ਨੂੰ ਕਈ ਥਾਈਂ ਅੱਗ ਲਾਈ ਜਾਂਦੀ ਹੈ। ਹਾਲਾਂਕਿ ਇਸੇ ਨੂੰ ਲੈ ਕੇ ਉਹਨਾਂ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਕਿ ਪਰਾਲੀ ਨੂੰ ਅੱਗ ਲਾਉਣ ਦੀ ਬਜਾਏ ਇਸ ਦਾ ਨਿਪਟਾਰਾ ਜਿਹੜਾ ਹੈ ਮਸ਼ੀਨਾਂ ਦੇ ਰਾਹੀਂ ਕੀਤਾ ਜਾਵੇ। ਤੇ ਇਸੇ ਦਰਮਿਆਨ ਉਹਨਾਂ ਹੋਰ ਕਈ ਮੰਗਾਂ ਨੂੰ ਲੈ ਕੇ ਡੀਸੀ ਸਾਹਿਬ ਅੱਗੇ ਦੱਸਿਆ ਕਿ ਦੂਜੀ ਵਾਰ ਮੰਗ ਪੱਤਰ ਰੱਖਿਆ, ਦੂਜੀ ਵਾਰ ਮੰਗ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਕਿ ਸਾਨੂੰ ਪੂਰੀ ਉਮੀਦ ਹੈ ਕਿ ਪ੍ਰਸ਼ਾਸਨ ਇਸ ਤੇ ਧਿਆਨ ਦੇਵੇਗਾ।
ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਮੇਰਾ ਨਾਮ ਸਵਰਨ ਸਿੰਘ ਹੈ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਹਾਂ ਤੇ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ, ਜਿਹੜਾ ਆਉਣ ਵਾਲੇ ਸਮੇਂ 'ਚ ਪਰਾਲੀ ਦੀ ਸਮੱਸਿਆ ਹੈਗੀ ਆ ਉਹ ਉਹਦੇ ਬਾਬਤ ਸਾਰੇ ਬਠਿੰਡੇ ਜ਼ਿਲ੍ਹੇ ਦੀ। ਤੇ ਹੁਣ ਜਿਹੜੀ ਖਾਸ ਸਮੱਸਿਆ ਆ ਰਹੀ ਹੈ, ਜਿਹੜਾ ਇੱਥੇ ਪੱਤੀ ਝੁੱਟੀ ਕਾ ਮਹੱਲਾ ਗਾ ਮੁਲਤਾਨੀਆਂ ਰੋਡ ਤੇ, ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਸ਼ਹਿਰੀ ਇਲਾਕੇ ਦੇ ਵਿੱਚ ਆ ਜਾਂਦੀ ਹੈ, ਜਿੱਥੇ ਇਹਨਾਂ ਦੇ ਰਾਹ ਭੀੜੇ ਆ ਜਾਂ ਕਿਸੇ ਦੀ ਕੋਈ ਮੰਨ ਲਓ ਫੈਕਟਰੀ ਆ ਗਈ ਤਾਂ ਉਹ ਕੰਧ ਸਿਰੇ ਤੇ ਆ ਗਈ, ਗਿਆਰਾਂ ਗਿਆਰਾਂ ਫੁੱਟ ਦੀਆਂ ਪਈਆਂ ਸੀ। ਉਹਦੇ ਵਾਸਤੇ ਇਹਨਾਂ ਨੇ ਪਹਿਲਾਂ ਵੀ ਇੱਕ ਵਾਰ ਮੰਗ ਪੱਤਰ ਦੇ ਚੁੱਕਿਆ ਡੀਸੀ ਸਾਹਿਬ ਨੂੰ ਵੀ ਕੋਈ ਬੇਲਰ ਜਾਂ ਕੋਈ ਛੋਟੀਆਂ ਮਸ਼ੀਨਾਂ ਗੀਆਂ ਪਰਾਲੀ ਚੱਕਣ ਦੇ ਲਈ ਉਹ ਮੁਹੱਈ ਮੁਹੱਈਆ ਕਰਾਈਆਂ ਜਾਣ। ਇਹਨਾਂ ਦਾ ਜਿਹੜਾ ਹੈਗਾ ਉਹ ਮੁਹੱਲਾ ਸ਼ਹਿਰ ਦੇ ਵਿੱਚ ਹੋਣ ਕਰਕੇ ਇਹਨਾਂ ਨੂੰ ਲੇਬਰ ਦੀ ਵੀ ਦਿੱਕਤ ਆਉਂਦੀ ਹੈ ਚੱਕਣ ਦੇ ਵਾਸਤੇ, ਪਰਾਲੀ ਇਹਨਾਂ ਦੇ ਲਈ ਵੱਡੀ ਸਮੱਸਿਆ ਹੈਗੀ। ਉਹਦੇ ਵਾਸਤੇ ਅਸੀਂ ਅੱਜ ਦੂਸਰੀ ਵਾਰ ਮੰਗ ਪੱਤਰ ਦੇਣ ਆਏ ਹਾਂ ਵੀ ਉਹ ਕੋਈ ਬੇਲਰ ਹੈ, ਰੈਕ ਹੈ ਜਾਂ ਕੋਈ ਇਹੋ ਜਿਹੀ ਮਸ਼ੀਨ ਹੈ ਜਿਹਦੇ ਨਾਲ ਪਰਾਲੀ ਦਾ ਸਾਰਥਕ ਹੱਲ ਹੋ ਜੇ, ਉਹ ਮੁਹੱਈਆ ਕਰਾਈ ਜਾਵੇ ਇਹਨਾਂ ਨੂੰ, ਉਹਦੇ ਵਾਸਤੇ ਆਏ।
ਜਿਹੜਾ ਹੈਪੀ ਸੀਡਰ ਹੈਗਾ ਉਹ ਵੀ ਨਹੀਂ ਜਾਂਦਾ ਕਰਦੇ।
ਹੈਪੀ ਸੀਡਰ ਤਾਂ ਜਾ ਸਕਦਾ ਜੀ, ਹੈਪੀ ਸੀਡਰ ਨਾਲ ਵੀ ਬਿਜਾਈ ਕੀਤੀ ਜਾਵੇ, ਪਰ ਉਹ ਜ਼ਿਆਦਾ ਸੁੰਡੀ ਪੈਣ ਕਾਰਨ ਜਾਂ ਇਹਨਾਂ ਨੂੰ ਇਹ ਹੈ ਵੀ ਕੋਈ ਗੱਠਾਂ ਨਾਲ ਜੇ ਚੱਕੀ ਜਾਵੇ ਪਰਾਲੀ ਤਾਂ ਉਸ ਤਰੀਕੇ ਬੀਜਿਆ ਜਾਵੇ, ਉਹ ਉਹ ਉਹਦੇ ਨਾਲ ਬੀਜਣਾ ਚਾਹੁੰਦੇ ਆ।
ਸਾਡੇ ਡੀਸੀ ਸਾਹਿਬ ਨਾਲ ਕੱਲ ਗੱਲਬਾਤ ਹੋਈ ਸੀ, ਉਹ ਕਹਿੰਦੇ ਸੀ ਹਰ ਬੰਦਾ ਕਹਿੰਦਾ ਵੀ ਮੇਰੇ ਖੇਤ 'ਚ ਬੇਲਰ ਆਵੇ, ਬੇਲਰ ਇੰਨੇ ਨਹੀਂ ਹੈ ਤੇ ਨਾ ਹੀ ਇੰਨੀ ਪਰਾਲੀ ਦਾ ਕੋਈ ਹੱਲ ਹੋ ਸਕਦਾ, ਤੇ ਇੱਥੇ ਰਲ ਮਿਲ ਕੇ ਜਿਹੜਾ ਕੀਤਾ ਜਾ ਸਕਦਾ।
ਹਾਂਜੀ। ਹਾਂ, ਨਾਲ ਹੋ ਸਕਦਾ ਜੀ ਹੱਲ, ਪਰ ਜਿਹੜੀ ਮੇਰੇ ਧਿਆਨ 'ਚ ਗੱਲ ਆਈ ਸੀ, ਮੇਰਾ ਪਿੰਡ ਪੁੱਲੀ ਹੈ ਜੀ, ਉਹ ਜਿਹੜੇ ਸੁਪਰ ਸੀਡਰ ਵੀ ਆਏ ਆ ਇਸ ਵਾਰ, ਉਹਨਾਂ ਦੀ ਵੀ ਇਕੱਲੀ ਇੱਕ ਸਬਸਿਡੀ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈ। ਤੇ ਲ- ਮਸ਼ੀਨਾਂ ਦੀ ਜਿਹੜੀ ਇਸ ਵਾਰ ਦੀ ਨੀਤੀ ਰਹੀ ਆ ਵੀ ਬੇਲਰ ਜਾਂ ਰੈਕ ਕਿਉਂ ਘੱਟ ਹੈ ਜਾਂ ਕਿਉਂ ਲੋਕ ਉਧਰ ਨੂੰ ਗਏ, ਇੱਕ ਤਾਂ ਉਹ ਜ਼ਿਆਦਾ ਪੈਸਿਆਂ ਦੇ ਸੀ, ਦੂਜਾ ਉਹ ਕੋਈ ਐ ਸੀ ਪੰਜ ਸਾਲਾਂ ਵਾਸਤੇ ਕੋਈ ਪਤਾ ਨਹੀਂ ਐਫ ਡੀ ਵਗੈਰਾ ਕਰਾ ਕੇ ਰੱਖਣੀ ਚਾਹੀਦੀ ਹੈ। ਉਹ ਨਗਦ ਸਬਸਿਡੀ ਨਾ ਹੋਣ ਕਾਰਨ ਲੋਕ ਉਸ ਪਾਸੇ ਨੂੰ ਵੀ ਘੱਟ ਗਏ ਆ।
ਜਿਹੜੇ ਕੋਈ ਹੈਪੀ ਸੀਡਰ ਹੈ ਜਾਂ ਸੁਪਰ ਸੀਡਰ ਹੈ, ਉਹ ਤਾਂ ਪਹਿਲਾਂ ਜਿੰਨਾ ਕੋਲ ਹੈਗੇ ਆ ਉਹਦੇ ਨਾਲ ਪਰਾਲੀ ਨੱਪਣ ਦਾ ਹੱਲ ਕਰਨਗੇ ਕਰਨਗੇ। ਪਰ ਨਾਲ ਇੱਕ ਸਮੱਸਿਆ ਹੋਰ ਆਉਂਦੀ ਹੈ, ਜਿਹੜਾ ਹੈਪੀ ਸੀ ਆਪਣਾ ਹੈਪੀ ਸੀਡਰ ਚਲਾਉਂਦੇ ਆ ਜਾਂ ਆਪਾਂ ਸੁਪਰ ਸੀਡਰ, ਜਿਹੜੀ ਉੱਪਰਲੀਆਂ ਲਾਈਨਾਂ ਹੁੰਦੀਆਂ ਹੈਗੀਆਂ ਨਾ ਕੰਬਾਈਨ ਦੇ ਬਿਨਾਂ ਐਸ ਐਸ ਤੋਂ, ਉਹ ਵੀ ਸਮੱਸਿਆ ਇੱਕ ਆ ਜਾਂਦੀ ਹੈ ਵੀ ਉਹ ਲਾਈਨਾਂ ਨੂੰ ਵੀ ਅੱਗ ਲਾਉਣੀ ਪੈ ਜਾਂਦੀ ਕਈ ਵਾਰ ਕੱਲੀਆਂ ਨੂੰ। ਪਰ ਅਸੀਂ ਅੱਗ ਨਹੀਂ ਲਾਉਣੀ ਚਾਹੁੰਦੇ ਵੀ, ਤਾਂ ਹੀ ਇਹ ਸੀ ਵੀ ਜੇ ਕੋਈ ਰੈਕ ਮਿਲੇ ਆਪਾਂ ਨੂੰ ਬੇਲਰ ਛੋਟਾ, ਉਹਦੇ ਨਾਲ ਉਹ ਉਹਦਾ ਵਧੀਆ ਹੱਲ ਹੋ ਸਕਦਾ।
ਬਹੁਤ ਸਾਰੀਆਂ ਘਟਨਾਵਾਂ ਦੇਖੀਆਂ ਵੀ ਜਦੋਂ ਕਿਸਾਨ ਅੱਗ ਲਾਉਂਦਾ, ਪਸ਼ੂ ਪੰਛੀ ਵੀ ਮੱਚ ਜਾਂਦੇ ਆ, ਬਹੁਤ ਸਾਰੇ ਐਕਸੀਡੈਂਟ ਵੀ ਹੁੰਦੇ ਆ।
ਹਾਂਜੀ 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 ਨਹੀਂ ਨਹੀਂ ਨਹੀਂ, ਇੱਕ ਇੱਕ ਗੱਲ ਹੈ ਜੀ, ਦੇਖੋ ਰਹਿਣਾ ਕਿਸਾਨ ਨੇ ਵੀ ਉੱਥੇ ਆ, ਰਹਿਣਾ ਸਾਰਿਆਂ ਨੇ ਆ, ਪਸ਼ੂ ਪੰਛੀਆਂ ਦਾ ਵੀ ਇੱਥੇ ਜਿਹੜਾ ਹੈਗਾ ਸਾਰਿਆਂ ਨੂੰ ਰਹਿਣ ਦਾ ਹੱਕ ਹੈ।
ਲੱਗਦਾ ਵੀ ਇਹਦੇ ਤੇ ਵੀ ਸਾਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ।
ਆਪਾਂ ਨੂੰ ਕਿਸੇ ਦੇ ਉਹਦੇ ਤੇ ਨਹੀਂ ਗੱਲ ਤੇ ਜਾਣਾ ਚਾਹੀਦਾ ਵੀ ਮੈਂ ਕੋਈ ਮਿੱਥ ਕੇ ਅੱਗ ਲਾਊਂਗਾ ਜਾਂ ਮੈਨੂੰ ਲਾਉਣੀ ਚਾਹੀਦੀ ਹੈ, ਜਾਂ ਜਥੇਬੰਦੀਆਂ ਦਾ ਇਹ ਸਟੈਂਡ ਹੋਣਾ ਚਾਹੀਦਾ ਵੀ ਅਸੀਂ ਅੱਗ ਲਵਾ ਦਿਆਂਗੇ। ਸਾਡੀ ਕਿਰਤੀ ਕਿਸਾਨ ਯੂਨੀਅਨ ਦਾ ਪਹਿਲਾਂ ਤੋਂ ਸਟੈਂਡ ਹੈ ਵੀ ਅਸੀਂ ਨਹੀਂ ਅੱਗ ਲਾਉਣੀ, ਨਾ ਹੀ ਅਸੀਂ ਜਾ ਕੇ ਲਵਾਉਣੀ ਹੈ। ਪਰ ਜੇਕਰ ਸਾਡੇ ਕੋਲ ਕੋਈ ਕਿਸੇ ਵੀ ਮਸਲੇ ਦਾ ਹੱਲ ਨਹੀਂ ਰਿਹਾ, ਮੰਨ ਕੇ ਚੱਲੋ ਕਈ ਤਰ੍ਹਾਂ ਦੀ ਬੱਤ ਹੁੰਦੀ ਹੈ ਕਣਕ ਦੀ, ਇੱਕ ਗਿੱਲੀ ਤਾਰ ਬੱਤਰ ਦੇ ਵਿੱਚ ਹੈ ਜਿਹੜਾ ਉਹ ਸੁਪਰ ਸੀਡਰ ਕਾਮਯਾਬ ਹੈ। ਜਦੋਂ ਕੋਈ ਖੇਤ ਦੀ ਜਿਹੜੀ ਬੱਤਰ ਆ ਉਹ ਸੁੱਕਦੀ ਆ, ਉਦੋਂ ਸੁਪਰ ਸੀਡਰ ਨਹੀਂ ਕਾਮਯਾਬ ਹੁੰਦਾ। ਕਈ ਥਾਵਾਂ ਤੇ ਹੈਪੀ ਸੀਡਰ ਕਾਮਯਾਬ ਹੈ, ਕਈ ਥਾਵਾਂ ਤੇ ਹੈਪੀ ਸੀਡਰ ਵੀ ਨਹੀਂ ਕਾਮਯਾਬ ਹੁੰਦਾ। ਉਹ ਮਜਬੂਰੀ 'ਚ ਕਿਤੇ ਕੋਈ ਘਟਨਾ ਬਣ ਗਈ ਹੋਵੇ ਤਾਂ ਕੀ ਕਹਿਣਾ, ਨਹੀਂ ਅਦਰਵਾਈਜ਼ ਕਿਸਾਨ ਵੀ ਸਿਆਣੇ ਆ, ਉਹ ਅੱਗ ਨਹੀਂ ਲਾਉਣਗੇ। ਬਹੁਤ ਹੱਦ ਤੱਕ ਦੇਖੋ ਆਪਦੇ ਖਰਚੇ ਤੇ ਹੈ, ਆਪ ਹੀ ਤਜਰਬੇ ਕਰ ਰਹੇ ਹੈ। ਨਵੇਂ ਜਿਹੜੇ ਪਹਿਲਾਂ ਸੁਪਰ ਸੀਡਰ ਤਿੰਨ ਸਾਲ ਪਹਿਲਾਂ ਆਉਂਦੇ ਹੁੰਦੇ ਸੀ, ਬਿਨਾਂ ਤਵਿਆਂ ਤੋਂ ਹੁੰਦੇ ਸੀ, ਹੁਣ ਅੱਜ ਤਵਿਆਂ ਵਾਲੇ ਆ ਰਹੇ ਆ, ਉਹ ਘਰੇ ਖੜੇ ਆ, ਨਵੇਂ ਅਸੀਂ ਹੋਰ ਲੈ ਰਹੇ ਆ।
ਕਿਸਾਨ ਉਹਨਾਂ ਕਿਸਾਨਾਂ ਤੋਂ ਕਿਉਂ ਸੇਧ ਨਹੀਂ ਲੈਂਦੇ ਜਿਹੜੇ ਬਹੁਤ ਸਾਰੇ ਅਸੀਂ ਇੰਟਰਵਿਊ ਕਰਕੇ ਆਏ ਆ, ਉਹ ਦਸ ਦਸ ਸਾਲ ਹੋ ਗਏ ਉਹਨਾਂ ਨੇ ਕਦੇ ਅੱਗ ਨਹੀਂ ਲਾਈ ਤੇ ਉਹ ਕਾਮਯਾਬੀ ਹੈਗੇ?
ਪਾਰਟੀਕੂਲਰ ਜੀ ਦੇਖੋ, ਜੇ ਤਾਂ ਉਹਨਾਂ ਦੀ ਪਰਸੈਂਟੇਜ ਗਿਣੀ ਤਾਂ ਬੜੀ ਘੱਟ ਹੋਊਗੀ। ਕੀ ਕਹਿਣਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਦੋ ਪਰਸੈਂਟ ਹੋਣ, ਤਿੰਨ ਪਰਸੈਂਟ ਕੋਈ ਹੋ ਸਕਦੇ ਆ। ਸੇਧ ਕਿਸਾਨ ਲੈਂਦੇ ਆ ਤੇ ਕਿਸਾਨ ਤਾਂ ਨਾਲ ਖੇਤੀਬਾੜੀ ਮਹਿਕਮੇ ਨੂੰ ਇਹ ਆਫਰ ਦਿੰਦੇ ਆ ਵੀ ਤੁਸੀਂ ਪੰਜ ਪੰਜ ਕਿੱਲਿਆਂ ਦੇ ਟਰਾਇਲ ਸਾਡੇ ਖੇਤ ਪਿੰਡਾਂ ਦੇ ਵਿੱਚ ਕਰੋ, ਜਿਵੇਂ ਤੁਸੀਂ ਕਰੋਗੇ ਅਸੀਂ ਉਵੇਂ ਹੀ ਕਰਾਂਗੇ, ਹਨਾ? ਤੇ ਅਸੀਂ ਉਵੇਂ ਵੀ ਕਰਨ ਨੂੰ ਤਿਆਰ ਆ ਵੀ ਜੇ ਕਦੇ। ਹਾਂ ਹਾਂਜੀ,
ਤੁਹਾਡੇ ਗਵਾਂਢ ਪਿੰਡ ਚ ਹੈਗਾ ਗੋਬਿੰਦਪੁਰਾ, ਉੱਥੋਂ ਦਾ ਇੱਕ ਕਿਸਾਨ ਆ, ਪੰਜਾਹ ਕਿੱਲੇ ਜ਼ਮੀਨ ਆ, ਉਹ ਕਹਿੰਦਾ ਆਸ਼ੇ ਟਰੈਕਟਰ ਨਾਲ ਮੈਂ ਕਣਕ ਬੀਜ ਦਾਂਗਾ, ਦੂਜੇ ਵੱਡੇ ਟਰੈਕਟਰ ਹੈ ਚਲਾਉਂਦਾ ਵੀ ਨਹੀਂ ਤੇ ਪਰਾਲੀ ਵੀ ਵਿੱਚ ਹੀ ਪਾਉਂਦਾ।
ਆ ਗੋਬਿੰਦਪੁਰੇ ਦੇ ਬਾਈ ਜੀ ਖੜੇ, ਆਪਾਂ ਵਰਸ਼ਨ ਲੈ ਲਈਏ ਉਹਨਾਂ ਤੋਂ ਜ਼ਿਆਦਾ ਚੰਗਾ ਰਹੂ। ਮੇਰਾ ਪਿੰਡ ਬੁੱਲੀ ਹੈ।
ਨਹੀਂ, ਉਹਨਾਂ ਦੇ ਪਿੰਡ ਦਾ ਹੀ ਹੈ, ਇਹਨਾਂ ਦੇ ਪਿੰਡ ਦਾ ਜਾਣਦੇ ਹੀ, ਅਸੀਂ ਇੰਟਰਵਿਊ ਕਰਕੇ ਆਏ ਆ।
ਹਾਂ ਹਾਂ, ਪਿਛਲੇ ਸਾਲ ਇੱਕ ਕਿਸਾਨ ਦਾ ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਮੇਰੇ ਸਾਹਮਣੇ ਉਹ ਸਾਡੇ ਪਿੰਡ ਅੱਗ ਲਗਾਉਂਦੇ ਰਹੇ ਤੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਵੀ ਆਖਿਆ ਸੀ ਵੀ ਸੱਤਰ ਅੱਸੀ ਕਿੱਲੇ ਜ਼ਮੀਨ ਹੈ ਜਿਹੜੀ ਅਸੀਂ ਬਿਨਾਂ ਸੁਪਰ ਸੀਡਰ ਨਾਲ ਨੱਪਤੀ।
ਉਹ ਕਹਿੰਦੇ ਮੈਨੂੰ ਤਾਂ ਬਹੁਤ ਸਾਲ ਹੋ ਗਏ, ਮੈਂ ਕਦੇ ਵੀ ਨਹੀਂ ਅੱਗ ਲਾਈ।
ਐ ਨਹੀਂ ਹੈਗੀ ਗੱਲ ਵੀ ਉਹਦੀ ਗੱਲ 'ਚ ਸੱਚਾਈ ਹੋ ਸਕਦੀ ਹੈ, ਉਹ ਬੀਜ ਸਕਦਾ। ਦੇਖੋ ਕਈ ਵਿਧੀਆਂ ਇਹੋ ਜਿਹੀਆਂ ਵੀ ਹੈਗੀਆਂ, ਪਰ ਤਜਰਬੇ ਚੱਲ ਰਹੇ ਆ। ਐਡੇ ਵੱਡੇ ਪੱਧਰ ਤੇ ਜੇ ਆਪਾਂ ਕਹੀਏ ਵੀ ਇੱਕ ਸਾਰੇ ਇੱਕ ਨਾਲ ਹੋ ਜਾਣ ਤਾਂ ਔਖਾ। ਦੇਖਾਂਗੇ ਜਿਵੇਂ ਹੋਇਆ, ਜੇ ਉਹਨਾਂ ਦਾ ਤਜਰਬਾ ਕਾਮਯਾਬ ਹੋਇਆ ਅਸੀਂ ਅਪਣਾ ਲਾਂਗੇ ਉਸ ਤਜਰਬੇ ਵੀ।